ਜੋ ਛਾਪੇਮਾਰੀ ਆਪਣਾ ਸਮੇਤ ਅਕਸਾਈਜ ਭਾਗ ਮਰੀ ਗਈ ਹੈ ਅਸ਼ੋਕ ਕੁਮਾਰ ਅਸ਼ੋਕਾ ਸਨੋ ਰਾਮਚੰਦ ਵਾਸੀ ਗਾਂਧੀਗਾਂ ਬਟਾਲਾ ਨੇ ਇੱਕ ਰਾਏ ਦੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੀਟ ਦੀਆਂ ਰੱਖੀਆਂ ਸੀ ਉਹ ਜਿਹੜੀਆਂ ਵੱਖ-ਵੱਖ ਮਾਰਕੀਟ ਦੀਆਂ ਸ਼ਰਾਵਦੀਆਂ ਪੇਟੀਆਂ ਨੇ ਫੜ ਲਈਆਂ ਇਸ ਦੇ ਮਤਲਬਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਕਸਾ ਤੂੰ ਸਾਬਕ ਵੇਖਦਾ ਸੀ ਡਿਲੀਵਰੀ ਕਰਦਾ ਸੀ ਤਾਂ ਕਿ ਇਹ ਹੁਣ ਤਬਦੀਸ਼ ਦੇ ਸਾਹਮਣੇ ਆਏਗਾ ਨਾ ਵੇਚਦਾ ਹੀ ਹੁਣ ਵੇਚਦਾ ਹੀ ਹੈ ਸਭ ਨੂੰ ਪਤਾ ਲੱਗਾ ਇਹ ਇਹ ਕਿਥੋਂ ਲੈ ਕੇ ਆਂਦਾ ਇਹ ਅਜੇ ਤਬਦੀਸ਼ ਦਾ 파ਟ ਹੈ ਹੁਣ ਇਨਵੈਸਟੀਗੇਸ਼ਨ ਦੇਖਾਂਗੇ ਕਿਥੋਂ ਲੈ ਕੇ ਆਂਦਾ ਸਰ ਮੱਲੀ ਮਾਰਕੀਟ ਦਾ ਸਟਾਰ ਹੋਟਲ ਦੇ ਲਾਗੇ ਇੱਥੇ ਇੱਕ ਸੋਮ ਕੁਮਾਰ ਸੋਕਾ ਹੈਗਾ ਕੈਂਪ ਦਾਵਾ ਉੱਤੇ ਪਹਿਲਾਂ ਬਹੁਤ ਪਰਚਾ ਹੈਗਾ ਖਰਾਬ ਤੇ ਨਿਆਂ ਦੇ ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ ਅਸੀਂ ਪੇਟੀਆਂ ਰੱਖੀਆਂ ਸਰ ਆਦੇ ਆ ਖਵਾ ਖਵਾ ਖਬਰਾਂ ਆ ਡਮਗਡਾਵਲ ਬਲੈਕ ਹੋਰ ਨੇ ਸੰਤਰਾ ਤਿੰਨ ਚਾਰ ਬ੍ਰਾਂਡ ਰੱਖੋ ਰੱਖੇ ਆ ਜੀ ਠੀਕ ਹੈ ਕੀ ਕਰਵੇਗੇ ਕਾਰਵਾਈ ਤੇ ਪਰਚਾ ਹੋਏਗਾ ਜੋ ਪ੍ਰਸ਼ਾਸਨ ਕਰੇਗਾ ਠੀਕ ਹੈ ਉਹ ਜੂ ਆ ਗਿਆ ਹਾਂ ਜੀ ਜੀ ਅੱਛਾ ਸਾਹਿਬ ਆ ਗਏ ਜੀ ਕਿੰਨਾ ਬੁਨ ਖਸਾਨ ਹੁੰਦਾ ਕਿ ਜਿੰਨੇ ਵੀ ਠੇਕੇਦਾਰ ਉਧੇ ਆ ਉਹਨਾਂ ਦੇ ਟੈਕਸ ਦੇ ਕੇ ਗਵਰਨਮੈਂਟ ਕੋ ਠੇਕੇ ਲਈ ਦਿੰਦੇ ਆ ਸਰ ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਸ ਵਿੱਚ ਕਰੋੜਾ ਰੁਪਿਆ ਟੈਕਸ ਦਿੱਤਾ ਸਰਕਾਰ ਨੂੰ ਜੀ ਤੇ ਸਰਕਾਰ ਨੂੰ ਚੋਣਾ ਲਾੜੇ ਆ ਬਲੈਕ ਸਾਫ ਵਿੱਚ ਵਿੱਚ ਕੀ ਕਰਦੇ ਸੱਜਣਾ ਅਜ ਕਰਤਾ ਮੈਂ ਅਸੀਂ ਚਲਨੇ ਪ੍ਰਸ਼ਾਸਨ ਕੋ ਮੰਗ ਕਰਨੇ ਪੈਣੇ ਨੱਥ ਪਾਈ ਜਾਏਗੀ ਤੇ ਦੇਸੀ ਇਹ ਵੀ ਮਿਲ ਜੀਏ ਸਰੀ ਅੰਗਰੇਜ਼ੀ ਦੇਸੀ ਮਿਕਸੀ ਆ ਜੀ ਥੋੜੇ ਪਹਿਲਾਂ ਵੀ 400 300 445 ਦੀਆਂ ਮਿਲ ਗਈਆਂ ਬਿਲਕੁਲ ਬਿਲਕੁਲ ਸਰ ਬਹੁਤ ਬਹੁਤ ਰਿਕਵਰੀ ਕਿੱਥੋਂ ਹੁੰਦੇ ਕਿਸ ਤਰ੍ਹਾਂ ਲੈ ਗੁੰਦੇ ਪਤਾ ਨਹੀਂ ਤੇ ਸਰ ਦੋ ਨੰਬਰ ਦੀ ਸ਼ਰਾਬ ਲੈਂਦੇ ਪਰ ਇਹ ਫਿਰ ਇੱਥੇ ਲੈ ਕੇ ਵੰਡ ਲੈ ਕੇ ਸਸਤੀ ਵੇਚਦੇ ਇਹ ਸਰ ਸਸਤੀ ਲਈ ਵੇਚਦੇ ਆ ਜੀ ਲਾਵੇ ਜਿਹਦੇ ਕਰਕੇ ਠੇਕੇਦਾਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ